ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਖੜ੍ਹੇ ਆਂਗੇ ਪਿੰਡ ਠੁੱਲੀਵਾਲ ਵਿਖੇ, ਜਿੱਥੇ ਪਿੰਡ ਠੁੱਲੀਵਾਲਾ ਵਿਖੇ ਬੀਤੇ ਦਿਨੀ ਇੱਕ ਹਮਲਾ ਹੋਇਆਗਾ, ਜਿਸ ਦੇ ਵਿੱਚ ਲੁੱਟ ਖੋਹ ਵੀ ਕੀਤੀ ਗਈ ਹੈ ਤੇ ਨਗਦੀ ਵੀ ਹੈ ਜਿਹੜੀ ਉਹ ਖੋਹ ਕੇ ਫਰਾਰ ਹੋ ਗਏ ਅਤੇ ਕੁੱਟਮਾਰ ਵੀ ਕੀਤੀ ਗਈ ਹੈ। ਜਿਹੜਾ ਇਹ ਮਾਮਲਾ ਹੈਗਾ, ਇਹ ਭਾਈਆਂ ਭਾਈਆਂ ਦਾ ਮਾਮਲਾ ਹੈ। ਭਾਈ ਭਾਈ ਹੀ ਨੇ ਜਿਹੜੇ ਉਹ ਇੱਕੋ ਜਿਹੇ ਦੁਸ਼ਮਣ ਬਣ ਚੁੱਕੇ ਨੇ, ਜਿਹਦੇ ਵਿੱਚ ਵੱਡਾ ਮਾਮਲਾ ਕੀ ਹੈ ਕਿ ਅਸ਼ਟਾਮ ਦੇ ਉੱਪਰ ਹੀ ਜਿਹੜੀ ਜ਼ਮੀਨ ਹੈ ਉਹਦੀ ਖਰੀਦੋ ਫਰੋਖਤ ਹੈ ਜਿਹੜੀ ਕੀਤੀ ਜਾ ਰਹੀ ਹੈ। ਪਰ ਇਹਦਾ ਅਸਲ ਕਾਰਨ ਇਹ ਹੁੰਦਾ ਕਿ ਪਹਿਲਾਂ ਅਸ਼ਟਾਮ ਦੇ ਉੱਪਰ ਜਿਹੜਾ ਹੈਗਾ ਬਿਆਨਾ ਹੁੰਦਾ ਅਤੇ ਉਸ ਤੋਂ ਬਾਅਦ ਹੈ ਜਿਹੜੀ ਰਜਿਸਟਰੀ ਹੁੰਦੀ ਹੈਗੀ, ਪ੍ਰੋਪਰ ਕਾਨੂੰਨੀ ਪ੍ਰਕਿਰਿਆ ਵਰਤੀ ਜਾਂਦੀ ਹੈ। ਪਰ ਇੱਥੇ ਕਾਨੂੰਨ ਨੂੰ ਧੱਜੀਆਂ ਉਡਾਉਂਦੇ ਹੋਏ ਵਿਭਾਗ ਦਾ ਹੈ ਜਿਹੜਾ ਧੋਖਾਧੜੀ ਕਰਦੇ ਹੋਏ ਵਿਭਾਗ ਦੇ ਨਾਲ ਅਤੇ ਸਰਕਾਰ ਨੂੰ ਟੈਕਸ ਦੇ ਵਿੱਚ ਵੱਡਾ ਚੂਨਾ ਲਗਾਉਂਦੇ ਹੋਏ ਜਿਹੜਾ ਅਸ਼ਟਾਮ ਉੱਪਰ ਵੀ ਹੈ ਜਿਹੜੀ ਜ਼ਮੀਨ ਹੈ ਉਹਦੀ ਖਰੀਦੋ ਫਰੋਖਤ ਕੀਤੀ ਗਈ ਹੈ। ਇਸ ਦੇ ਨਾਲ ਨਾਲ ਵਿਭਾਗ ਤੇ ਸਰਕਾਰ ਨੂੰ ਹੈ ਜਿਹੜਾ ਉਹਨਾਂ ਦੀ ਅੱਖੀ ਘੱਟਾ ਪਾਇਆ ਜਾ ਰਿਹਾ, ਜਦ ਕਿ ਇਹਨਾਂ ਜ਼ਮੀਨਾਂ ਦੇ ਵਿੱਚ ਕਈ ਹਿੱਸੇਦਾਰ ਨੇ। ਉਹਨਾਂ ਹਿੱਸੇਦਾਰਾਂ ਦੀ ਅੱਖਾਂ 'ਚ ਘੱਟਾ ਪਾ ਕੇ ਹੈ ਜਿਹੜਾ ਇਹ ਜ਼ਮੀਨ ਜਾਲੀ ਢੰਗ ਨਾਲ ਧੋਖੇਧੜੀ ਦੇ ਨਾਲ ਹੈ ਜਿਹੜੀ ਵੇਚੀ ਜਾ ਰਹੀ ਹੈ। ਤੇ ਜਿਨ੍ਹਾਂ ਦੇ ਨਾਲ ਕੱਲ੍ਹ ਹਮਲਾ ਹੋਇਆ, ਕੁੱਟਮਾਰ ਹੋਈ ਹੈ, ਅਸੀਂ ਉਹਨਾਂ ਸ਼ਖਸੀਅਤ ਨਾਲ ਵੀ ਗੱਲਬਾਤ ਕਰਾਂਗੇ ਕਿ ਪੂਰਾ ਮਾਮਲਾ ਕੀ ਹੈਗਾ, ਕਿਉਂਕਿ ਦੇਖ ਸੁਣਨ 'ਚ ਆਇਆ ਤੇ ਜਿਵੇਂ ਇਹਨਾਂ ਨੇ ਦਿਖਾਇਆ ਕਿ ਜਿਹੜਾ ਟਰਾਂਸਫਾਰਮ ਇੱਥੇ ਲੱਗਿਆ ਹੋਇਆ ਹੈਗਾ, ਮੋਟਰ ਦੇ ਜਿਹੜੇ ਫਿਊਜ਼ ਨੇ ਉਹ ਵੀ ਉਤਾਰ ਕੇ ਲਿਜਾਏ ਗਏ ਨੇ ਤੇ ਪਾਣੀ ਦੀ ਵਰਤੋਂ ਹੈ ਜਿਹੜੀ ਖੇਤਾਂ ਦੇ ਵਿੱਚ ਉਹ ਵੀ ਨਹੀਂ ਕੀਤੀ ਜਾ ਰਹੀ। ਜਿੱਥੇ ਇਹਨਾਂ ਦੇ ਵੱਲੋਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਗਈ ਸੀ, ਪਰ ਪੁਲਿਸ ਦੀ ਕਾਰਵਾਈ ਤੋਂ ਵੀ ਇਹ ਜਿਹੜਾ ਇਹ ਅਸੰਤੁਸ਼ਟ ਨੇ। ਇਹਨਾਂ ਦਾ ਕਹਿਣਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਤਾਂ ਆਓ ਆਪਾਂ ਕਰਦੇ ਹਾਂ ਗੱਲਬਾਤ। ਕੱਟ ਦਿਓ।
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਕੀ ਘਟਨਾ ਵਾਪਰੀ ਕੱਲ, ਕਿੰਨੇ ਬੰਦੇ ਸੀ, ਕੀ ਗੱਲ ਹੋਈ ਹੈ?
ਸਰ, ਮੈਂ ਇੱਥੇ ਮੈਨੂੰ ਤਿੰਨ ਵਿੱਘੇ ਜ਼ਮੀਨ ਮੇਰੇ ਡੈਡੀ ਦੀ ਡੈਥ ਤੋਂ ਬਾਅਦ ਤਿੰਨ ਵਿੱਘੇ ਜ਼ਮੀਨ ਮੇਰੇ ਨਾਂ ਲੱਗੀ ਸੀਗੀ। ਉਹ ਵੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਨਾਂ ਦੀ ਡੈਥ ਹੋਈ ਹੈਗੀ। ਤਾਂ ਜਦ ਮੈਨੂੰ ਹੁਣ ਪਤਾ ਲੱਗਿਆ ਵੀ ਮੇਰੇ ਨਾਲ ਤਿੰਨ ਵਿੱਘੇ ਜ਼ਮੀਨ ਲੱਗੀ ਵੀ ਆ, ਤਾਂ ਸੀ ਆਈ ਰਾਹੀਂ ਮੈਂ ਜ਼ਮੀਨ ਛਡਵਾਈ ਅਤੇ ਇੱਕ ਵਿੱਘਾ ਦੋ ਵਿਸਵੇ ਜੋ ਮੇਰੀ ਭੈਣ ਨੇ ਮੇਰੇ ਦਾ ਉਹਦੇ ਨਾਂ ਚੜ੍ਹ ਗਈ ਸੀ, ਉਹ ਵੀ ਜ਼ਮੀਨ ਮੇਰੇ ਨਾਂ ਕਰਵਾਉਣੀ ਸੀਗੀ, ਉਹ ਵੀ ਇਹਨਾਂ ਨੇ ਕਰਵਾਈ। ਸੀ ਆਈ ਦੇ ਵਿੱਚ ਸਮਝੌਤਾ ਹੋਇਆ ਸੀਗਾ। ਇੱਕ ਮੇਰਾ ਚਾਚਾ ਜੀ ਸੀਗੇ, ਉਹਨਾਂ ਨੂੰ ਅੱਜ ਪੈਂਤੀ ਸਾਲ ਹੋ ਗਏ ਘਰੋਂ ਗਿਆ ਨੂੰ, ਬਿਨਾਂ ਵਿਆਹੇ ਸੀਗੇ, ਉਹਨਾਂ ਮੈਂਟਲੀ ਅਪਸੈਟ ਸੀਗੇ। ਉਹਦੇ ਵਾਲੇ ਹਿੱਸਾ ਇਹ ਆਪ ਵੇਚ ਗਏ ਜੀ ਮੇਰੇ ਭਰਾ, ਅਤੇ ਉਲਟਾ ਮੇਰਾ ਜਿਹੜਾ ਹਿੱਸਾ ਬਣਦਾ ਉਹ 'ਤੇ ਵੀ ਕਬਜ਼ਾ ਇਹ ਕਰੀ ਬੈਠੇ ਹੈਗੇ।
ਕੀ ਨਾਮ ਆ ਉਹਨਾਂ ਦੇ, ਕੌਣ ਕੌਣ? ਸ਼ਾਮ
ਹਰਜਿੰਦਰ ਸਿੰਘ son of Ujagar Singh, Chamkaur Singh son of Ujagar Singh ji, ਇਹ ਦੋਨੇ ਮੇਰੇ ਭਰਾ ਨੇਗੇ। ਇੱਥੇ ਮੈਂ ਹੁਣ ਸਫੈਦੇ ਲਾਏ ਸੀਗੇ ਜੀ ਤਿੰਨ ਵਿੱਘਿਆਂ ਦੇ ਵਿੱਚ। ਉਹ ਤਿੰਨ ਵਿੱਘੇ ਸਫੈਦੇ ਪਹਿਲਾਂ ਛੇ ਮਹੀਨੇ ਬਿਲਕੁਲ ਵਿਹਲੀ ਪਈ ਰਹੀ ਹੈ ਜੀ ਮੇਰੀ ਜ਼ਮੀਨ। ਉਹ ਜ਼ਮੀਨ ਦੇ ਵਿੱਚ ਮੈਨੂੰ ਉਹਨਾਂ ਨੇ ਪਾਣੀ ਲਾਉਣ ਦਿੱਤਾ, ਕੁਛ ਨਹੀਂ ਕਰਨ ਦਿੱਤਾ, ਉਲਟਾ ਮੇਰੇ ਮੱਥੇ ਵੀ ਇਹਨਾਂ ਨੇ ਝੋਨਾ ਲਾ ਲਿਆ ਜੀ। ਉਹ ਤੋਂ ਬਾਅਦ ਦੇ ਚਲੋ ਮੈਂ ਚੁੱਪ ਰਿਹਾ ਛੇ ਮਹੀਨੇ ਬਾਅਦ, ਚਲੋ ਕੋਈ ਗੱਲ ਨਹੀਂ। ਹੁਣ ਮੈਂ ਖਾਲ ਪਾਇਆ ਜੀ ਪਰਸੋਂ, ਮਜ਼ਦੂਰ ਲਿਆ ਕੇ ਮੈਂ ਖਾਲ ਪਾਇਆ, ਮੈਂ ਹਾਰਟ ਦਾ ਪੇਸ਼ੈਂਟ ਆਂਗਾ। ਉਹ ਖਾਲ ਪਾਉਣ ਤੋਂ ਬਾਅਦ ਮੈਂ ਕੱਲ੍ਹ ਜਦ ਪਾਣੀ ਛੱਡਿਆ ਗਿਆ ਜੀ, ਤਾਂ ਇਹ ਪੰਜ ਪੰਜ ਜਾਣੇ ਆਏ ਨੇ, ਦੋ ਜਾਣੇ ਹਰਜਿੰਦਰ ਸਿੰਘ ਦੇ ਚਮਕੌਰ ਸਿੰਘ, ਤਿੰਨ ਅਣਪਛਾਤੇ ਬੰਦੇ ਸੀਗੇ, ਜਿਨ੍ਹਾਂ ਨੇ ਕਿ ਮੇਰੇ ਨਾਲ ਇੱਥੇ ਬਹੁਤ ਹੀ ਜ਼ਿਆਦਾ ਹੱਥੋਂ ਪਾਈ ਕੁੱਟਮਾਰ ਕਰੀ ਹੈ ਜੀ। ਮੇਰੇ ਇੱਕ ਤਾਂ ਮੁੰਦਰੀ ਲਾਹ ਕੇ ਲੈ ਗਏ ਜੀ ਸਵਾ ਤੋਲੇ ਦੀ, ਪੰਜਾਹ ਹਜ਼ਾਰ ਰੁਪਇਆ ਨਗਦ ਕੈਸ਼ ਸੀਗਾ ਜੋ ਮੇਰੇ ਕੋਲੋਂ ਖੋਹ ਕੇ ਲੈ ਗਏ ਜੀ। ਉਸ ਤੋਂ ਬਾਅਦ ਦੇ ਵਿੱਚ ਮੈਂ ਇੱਕ ਸੌ ਬਾਰਾਂ ਦੇ ਉੱਤੇ ਕਾਲ ਕਰੀ ਹੈ ਜੀ। ਮੈਂ ਕਿਹਾ ਜੀ ਮੇਰੇ ਨਾਲ ਐਂ ਕਰਕੇ ਆਹ ਹਾਦਸਾ ਹੋਇਆਗਾ। ਪੁਲਿਸ ਆਈ ਹੈਗੀ, ਪੁਲਿਸ ਆ ਕੇ ਇੱਥੋਂ ਮੈਨੂੰ ਲੈ ਗਈ ਆ, ਮੌਕਾ ਦੇਖਿਆ ਪੁਲਿਸ ਨੇ ਜੀ। ਉਸ ਤੋਂ ਬਾਅਦ ਇਹਨਾਂ ਤੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕਰੀ ਗਈ ਹੈਗੀ।
ਤੁਸੀਂ ਕੀ ਮੰਗ ਕਰਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ ਹੈ?
ਮੈਨੂੰ ਜੀ ਇਹ ਕਾਰਵਾਈ ਦਾ ਮੈਨੂੰ ਮੰਗ ਮੈਂ ਇਹ ਕਰਦਾਂਗਾ ਜੀ, ਜਿਹੜੀ ਇਹਨਾਂ ਨੇ ਜ਼ਮੀਨ ਮੇਰੇ ਚਾਚੇ ਵਾਲੀ ਪੈਂਤੀ ਸਾਲ ਹੋ ਗਏ ਉਹਨਾਂ ਨੂੰ ਘਰੋਂ ਗਿਆ ਨੂੰ, ਉਹ ਜਿਹੜੀ ਇਹਨਾਂ ਨੇ ਸਟਾਂਪ ਤੇ ਵੇਚੀ ਹੈਗੀ, ਇਹਨਾਂ ਦੇ ਪਰਚੇ ਹੋਣੇ ਚਾਹੀਦੇ ਆ। ਚਾਰ ਸੌ ਵੀਹ ਸਰਾਸਰ ਗਲਤ ਹੈਗਾ ਜੀ ਇਹ, ਠੀਕ ਹੈ ਨਾ? ਮੈਨੂੰ ਉਹਦਾ ਇਨਸਾਫ ਮਿਲਣਾ ਚਾਹੀਦਾਗਾ। ਉਸ ਤੋਂ ਬਾਅਦ ਦੇ ਵਿੱਚ ਜਿਹਨੇ ਮੇਰੇ ਤਿੰਨ ਵਿੱਘੇ ਸਫੈਦੇ ਲਾਇਆ, ਉਹਨੂੰ ਵੀ ਪਾਣੀ ਲਾਉਣ ਦੇ ਰਹੇ। ਅੱਜ ਇਹ ਮੋਟਰ ਦੇ ਫਿਊਜ਼ ਲਾਹ ਕੇ ਲੈ ਗਏ ਜੀ ਮੋਟਰ, ਜਦ ਕਿ ਮੇਰਾ ਬਾਪ ਜਿਉਂਦੇ ਤੋਂ ਇਹ ਮੋਟਰ ਲੱਗੀ ਵੀ ਆ, ਸਾਂਝੇ ਮੁਸ਼ਤਰਕੇ 'ਚ ਮੋਟਰ ਲੱਗੀ ਵੀ ਆ। ਮੇਰਾ ਇਹਦੇ 'ਚ ਤੀਜਾ ਹਿੱਸਾ ਬਣਦਾ ਗਾ ਜੀ। ਮੈਨੂੰ ਨਾ ਤਾਂ ਪਾਣੀ ਦੇ ਦਿੱਤਾ ਜਾ ਰਿਹਾ, ਉਲਟਾ ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਜੇ ਕੱਲ੍ਹ ਨੂੰ ਕੋਈ ਵੀ ਹਮੀ ਖਮੀ ਹੁੰਦੀ ਆ ਤਾਂ ਮੇਰੀ ਮੌਤ ਦੇ ਜ਼ਿੰਮੇਵਾਰ ਇਹ ਦ- ਦੋਨੇ ਜਾਣੇ ਨੇਗੇ ਜੀ।
ਲੱਗਦਾ ਕਿ ਇਹ ਵਿਭਾਗ ਨਾਲ ਵੀ ਇਹਨਾਂ ਵੱਲੋਂ ਧੋਖਾਧੜੀ ਕੀਤੀ ਹੈ ਜੀ ਜਿਹੜਾ ਸਟਾਮ?
ਉਹ ਵਿਭਾਗ ਨਾਲ ਇਹਨਾਂ ਨੇ ਸਰਾਸਰ ਧੋਖਾਧੜੀ ਕਰੀ ਹੈ ਜੀ। ਸਟਾਂਪ ਤੇ ਕੱਚੀ ਲਿਖਤ ਕਰਕੇ ਉਹ ਤੇ ਜ਼ਮੀਨ ਵੇਚੀ ਗਈ ਹੈ ਜੀ। ਦੋ ਜਗ੍ਹਾ ਇਹ ਜ਼ਮੀਨ ਵੇਚ ਬੈਠੇ ਨੇਗੇ। ਉਦੋਂ ਬਾਅਦ ਦੇ ਵਿੱਚ ਜਿਹੜੀ ਹੁਣ ਇੱਥੇ ਮੇਰੇ ਹਿੱਸੇ ਦੀ ਬਣਦੀ ਆ, ਉਹ ਵੀ ਇਹ ਧੱਕੇ ਨਾਲ ਕਬਜ਼ਾ ਕਰੀ ਬੈਠੇ ਹੈਗੇ ਜੀ। ਮੈਨੂੰ ਖੇਤ ਦੇ ਵਿੱਚ ਵੜਨ ਨਹੀਂ ਦਿੰਦੇ ਹੈਗੇ। ਆ ਕੇ ਮੌਕਾ ਦੇਖਿਆ, ਕੱਲ੍ਹ ਪੁਲਿਸ ਨੇ ਵੀ ਮੌਕਾ ਦੇਖਿਆ, ਅੱਜ ਵੀ ਮੌਕਾ ਦੇਖਿਆ ਜਾਵੇ। ਮੈਂ ਐਸਐਸਪੀ ਸਾਹਿਬ ਨੂੰ ਅ, ਬੇਨਤੀ ਕਰਦਾ ਵੀ ਸਰ ਮੇਰੀ ਫਰਿਆਦ ਸੁਣੀ ਜਾਵੇ, ਕਿਉਂਕਿ ਮੇਰੇ ਨਾਲ ਸਰਾਸਰ ਧੱਕਾ ਹੋ ਰਿਹਾ ਹੈਗਾ ਜੀ।
ਲੱਗਦਾ ਕਿ ਇਹ 'ਚ ਪੁਲਿਸ ਜਾਂ ਸਰਪੰਚ ਰਲੇ ਹੋਏ ਨੇ?
ਸਰਪੰਚ ਬਿਲਕੁਲ ਇਹਨਾਂ ਨਾਲ ਸਰਾਸਰ ਰਲਿਆ ਵਾ ਜੀ। ਸਰਪੰਚ ਤਾਂ ਇਹ ਗੱਲ ਕਹਿੰਦਾ ਗਾ, ਕਹਿੰਦਾ ਤੂੰ ਖੇਤ ਦੇ ਵਿੱਚ ਵੜ ਕੇ ਵੀ ਦੇਖੀ ਜੀ। ਸਰਪੰਚ ਦੇ ਨਾਲ ਹੋਰ ਵੀ ਦ- ਦੋ ਚਾਰ ਬੰਦੇ ਹੈਗੇ, ਠੀਕ ਆ, ਜਿਹੜੇ ਸਰਪੰਚ ਦੇ ਨਾਲ ਰਹਿੰਦੇ ਆ, ਉਹ ਵੀ ਇਹ ਗੱਲ ਕਹਿੰਦੇ ਆ। ਇੱਕ ਮੇਜਰ ਸਿੰਘ ਆ ਜੀ, ਮੁਖਤਿਆਰ ਸਿੰਘ ਦਾ ਗੋਧੂਕਾ, ਉਹ ਵੀ ਕਹਿੰਦਾ ਗਾ, ਕਹਿੰਦਾ ਤੂੰ ਖੇਤ ਦੇ ਵਿੱਚ ਵੜ ਕੇ ਦੇਖੀ।
ਲੱਗਦਾ ਕਿ ਸਰਪੰਚ ਨਾਲ ਪੁਲਿਸ ਵੀ ਰਲੀ ਹੋਈ ਹੈ?
ਬਿਲਕੁਲ ਜੀ, ਮੈਂ ਇਹ ਜ- ਗੱਲ ਜ਼ਰੂਰ ਹੈ ਜੀ। ਮੈਂ ਪਿੰਡ ਆਉਂਦਾ ਨਹੀਂ, ਮੈਂ ਮੇਰੀ ਰਿਹਾਇਸ਼ ਬਰਨਾਲੇ ਹੈਗੀ। ਮੈਨੂੰ ਅੱਜ ਤੀਹ ਸਾਲ ਹੋ ਗਏ ਬਰਨਾਲੇ ਰਹਿੰਦੇ ਨੂੰ। ਮੇਰੇ ਕੋਲੇ ਕੋਈ ਜ਼ਮੀਨ ਨਹੀਂ ਹੈਗੀ, ਹੋਰ ਕੁਛ ਨਹੀਂ ਹੈਗਾ ਜੀ। ਇਹਨਾਂ ਨੇ ਸਭ ਕੁਝ ਮੇਰਾ ਹਿੱਸਾ ਪੂਰਾ ਹੀ ਖਤਮ ਕਰਤਾ ਜੀ।
ਲੱਗਦਾ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ?
ਇਹਦੀ ਬਿਲਕੁਲ ਪੂਰੀ ਕਾਨੂੰਨੀ ਤੌਰ ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ। ਨਹੀਂ ਸਾਰੀ ਦੀ ਸਾਰੀ ਜ਼ਮੀਨ ਨਾ ਮੈਂ ਵਾਹਾਂ ਜੀ, ਨਾ ਹੀ ਕਿਸੇ ਨੂੰ ਵਾਹੁਣ ਦਿੱਤੀ ਜਾਵੇ।
ਵੀ ਜਿੰਨਾ ਚਿਰ ਰੌਲਾ ਚੱਲਦਾ ਸਟੇ ਲੱਗਣੀ ਚਾਹੀਦੀ।
ਹਾਂ, ਜਿੰਨਾ ਚਿਰ ਰੌਲਾ ਚੱਲਦਾ ਜੀ, ਇਹਤੇ ਸਟੇ ਮਿਲਣੀ ਚਾਹੀਦੀ ਹੈ ਜੀ। ਬਿਲਕੁਲ।
ਲੱਗ ਲੱਗਦਾ ਕਿ ਜੇ ਸਟੇ ਨਾ ਮਿਲੀ ਕੋਈ ਜਾਨਲੇਵਾ ਹਾਦਸਾ ਹੋ ਸਕਦਾ?
ਬਿਲਕੁਲ ਹੋ ਸਕਦਾ ਜੀ। ਮੈਨੂੰ ਕੱਲ੍ਹ ਜਾਨਲੇਵਾ ਹਾ- ਹਾਦਸਾ ਸੀਗਾ ਜੀ, ਪੰਜ ਜਣੇ ਮੈਨੂੰ ਜਾਨੋਂ ਮਾਰਨ ਆ ਪਏ। ਅੱਜ ਵੀ ਮੈਨੂੰ ਤਾਂ ਰਸਤੇ ਦੇ ਵਿੱਚ ਘੇਰਿਆ ਗਿਆ ਗਾ।
ਹੁਣ ਪੁਲਿਸ ਨੇ ਕੋਈ ਕਾਰਵਾਈ ਕੀਤੀ ਕੋਈ ਕਾਰ?
ਨਾ ਜੀ, ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕਰੀ ਹੈਗੀ। ਅੱਜ ਪੁਲਿਸ ਨੇ, ਪਹਿਲਾਂ ਹੀ ਮੈਂ ਦਰਖਾਸਤ ਦਿੱਤੀ ਵੀ ਸੀਗੀ, ਤਾਂ ਅੱਜ ਪੁਲਿਸ ਨੇ ਮੈਨੂੰ ਇਹ ਕਿਹਾ ਵੀ ਦੁਬਾਰੇ ਨਵੀਂ ਦਰਖਾਸਤ ਦੇ। ਅੱਜ ਮੈਂ ਨਵੀਂ ਦਰਖਾਸਤ ਦੁਬਾਰੇ ਦੇ ਕੇ ਆਇਆਗਾ। ਕੱਲ੍ਹ ਵੀ ਮੈਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਕਾਲ ਕਰਕੇ, ਠੀਕ ਹੈ ਨਾ, ਪੁਲਿਸ ਆਈ ਸੀਗੀ ਜੀ। ਤੇ ਹੁਣ ਦੇਖੋ ਜੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਜੀ।
ਜੇ ਪੁਲਿਸ ਨੇ ਕਾਰਵਾਈ ਨਾ ਕੀਤੀ, ਅਗਲਾ ਕਦਮ ਕੀ ਹੋਊ?
ਅਗਲਾ ਕਦਮ ਜੀ ਮੈਂ ਐਸਐਸਪੀ ਸਾਹਿਬ ਦੇ ਪੇਸ਼ ਹੋਊਂਗਾ ਜੀ, ਠੀਕ ਹੈ ਨਾ, ਵੀ ਮੇਰੀ ਇਹ ਸੁਣਵਾਈ ਕਰੀ ਜਾਵੇ, ਮੇਰਾ ਸੁਣਿਆ ਜਾਵੇ ਜੀ। ਮੈਂ ਇੱਕ ਹਾਰਟ ਦਾ ਮਰੀਜ਼ ਆ ਜੀ, ਅੱਜ ਮੈਨੂੰ ਵੀਹ ਸਾਲ ਹੋ ਗਏ ਹਾਰਟ ਦੀ ਬ- ਦਵਾਈ ਡੀਐਮਸੀ ਜੋ ਚੱਲਦੀ ਹੈ ਜੀ ਮੇਰੀ, ਠੀਕ ਹੈ ਨਾ। ਇਹ ਕਦ ਵੀ ਮੈਨੂੰ ਮਾਰ ਸਕਦੇ ਆ, ਇਹ ਮੈਨੂੰ ਬਰਨਾਲੇ ਆ ਕੇ ਹੀ ਮਾਰ ਸਕਦੇ ਜੀ ਇਹ ਬੰਦੇ ਇਹੋ ਜਿਹੇ।